ਕੀ ਕਹਿਣਾ ਚਾਹੋਗੇ ਮੈਮ?
ਕੀ ਮਸਲਾ ਕੀ ਹੈ ਜੀ, ਪੂਰਾ ਦੱਸ
ਮਾਮਲਾ ਕੀ ਹੈ? ਪੂਰਾ ਮਾਮਲਾ।
4 ਮਹੀਨੇ ਪਹਿਲੇ ਮਤਲਬ ਕਿ ਮੇਰੀ ਉਹਦੇ ਨਾਲ ਮੁਲਾਕਾਤ ਹੋਈ ਸੀ। ਵੈਸੇ 6-7 ਮਹੀਨੇ ਤੋਂ ਮੈਨੂੰ ਜਾਣਦਾ ਸੀਗਾ ਇੰਟਰਨੈਟ ਦੇ ਥਰੂ, ਇੰਸਟਾਗ੍ਰਾਮ 'ਤੇ ਮਿਲਿਆ ਸੀ। ਅਤੇ ਜਦ ਮੇਰੀ ਫਸਟ ਮੀਟਿੰਗ ਹੋਈ, ਕਹਿੰਦਾ ਮੈਂ ਤੇਰੇ ਨਾਲ ਵਿਆਹ ਕਰਾਉਣਾ। ਮੈਂ ਕਿਹਾ ਮੈਨੂੰ ਕੁਛ ਟਾਈਮ ਚਾਹੀਦਾ ਵਾ, ਮੈਂ ਹਜੇ ਇੱਕਦਮ ਨਹੀਂ ਮਤਲਬ ਕਰ ਸਕਦੀ ਤੇਰੇ ਨਾਲ। ਮੇਰਾ ਫੈਮਿਲੀ, ਮੇਰੇ ਮਦਰ ਨਹੀਂ ਹੈਗੇ, ਸਿਸਟਰ ਦਾ ਮੇਰਾ 4 ਮਹੀਨੇ ਪਹਿਲੇ ਮਤਲਬ ਐਕਸੀਡੈਂਟ ਹੋ ਗਿਆ, ਸਕੋਰਪੀਓ ਗੱਡੀ ਵਾਲਾ ਮਾਰ ਗਿਆ ਸੀ। ਮੈਂ ਇੱਕਦਮ ਡਿਸੀਜ਼ਨ ਨਹੀਂ ਲੈ ਸਕਦੀ। ਕਹਿੰਦਾ ਮੈਂ ਕਰਾਉਣਾ ਤਾਂ ਵਿਆਹ ਹੀ ਕਰਾਉਣਾ। 27 ਜੂਨ ਨੂੰ ਇਹ ਮੈਨੂੰ ਇੱਥੇ ਬੁਲਾਉਂਦਾ ਸੀ ਸੈਕਟਰ 'ਚ ਕੈਮਰੋਨ ਹੋਟਲ, ਜਿੱਥੇ ਇਹਨੇ ਮੇਰੀ ਇੱਕ ਵੀਡੀਓ ਬਣਾਈ ਸੀ। ਮੈਨੂੰ ਉਸ ਦਾ ਬਾਅਦ 'ਚ ਪਤਾ ਲੱਗਾ ਹੁਣ, ਜਿਹੜੀ ਕਿ ਇਹਨੇ ਵਾਇਰਲ ਕੀਤੀ ਹੋਈ ਆ। ਹੁਣ 4 ਮਹੀਨੇ ਮੇਰਾ ਮਤਲਬ ਕਿ ਨੁਕਸਾਨ ਕਰ ਗਿਆ ਫਾਈਨੈਂਸ਼ਲੀ, ਮੈਂਟਲੀ, ਮਤਲਬ ਸਭ ਕੁਛ ਮੈਨੂੰ ਤਬਾਹ ਕਰਕੇ ਹੁਣ ਕਹਿੰਦਾ ਕਿ ਮੇਰਾ ਤਾਂ ਵਿਆਹ ਹੀ ਨਹੀਂ ਹੋਇਆ ਤੇਰੇ ਨਾਲ, ਜਿਹੜੇ ਕਿ ਪ੍ਰੂਫ ਵੀ ਮੇਰੇ ਕੋਲ ਨੇ ਸਾਰੇ, ਠੀਕ ਹੈ। ਮੇਰਾ ਮਤਲਬ 22 ਦਿਨ ਤੋਂ ਮੈਂ ਧੱਕੇ ਖਾ ਰਹੀ ਹਾਂ ਥਾਣੇ ਵਿੱਚ, ਸਿਟੀ ਥਾਣੇ ਖਰੜ 'ਚ। ਪਹਿਲੇ ਮੈਨੂੰ ਇਹਨਾਂ ਨੇ ਲਿਆਤਾ, ਫਿਰ ਉਹ ਕਹਿੰਦਾ ਕਿ ਮੈਂ ਰਹਿਣਾ ਹੀ ਨਹੀਂ ਹੈਗਾ ਇਹਦੇ ਨਾਲ, ਠੀਕ ਹੈ। ਉਸ ਤੋਂ ਬਾਅਦ ਇਹਦੀ ਜਿਹੜੀ ਭੈਣ ਆ, ਉਹ ਵੀ ਮੈਨੂੰ ਬਾਅਦ 'ਚੋਂ ਆਫਟਰ ਮੈਰਿਜ ਪਤਾ ਲੱਗਾ ਕਿ ਉਹ ਚਿੱਟੇ ਦੇ ਕੇਸ 'ਚ ਅੰਦਰ ਆ ਮਾਡਲ ਜੇਲ੍ਹ 'ਚ। ਮੈਨੂੰ ਦੱਸਿਆ ਗਿਆ ਸੀ ਕਿ ਮੇਰੀ ਭੈਣ ਆਸਟ੍ਰੇਲੀਆ ਰਹਿੰਦੀ ਆ। ਇਹਦੀ ਮੰਮੀ ਦਾ ਵੀ ਦੂਜਾ ਵਿਆਹ ਹੋਇਆ ਹੋਇਆ, ਠੀਕ ਹੈ। ਜਿਹੜਾ ਮਤਲਬ ਕਿ ਹੁਣ ਦਾ ਇਹਦਾ ਪਿਓ ਆ, ਉਹ ਵੀ ਮੰਮੀ ਇਹਦੀ ਲਿਵਿੰਗ 'ਚ ਰਹਿ ਰਹੀ ਆ, ਕੋਈ ਵਿਆਹ ਵੀ ਤਾਂ ਹੋਇਆ ਨਹੀਂ ਹੈਗਾ। ਭੈਣ ਦਾ ਵੀ ਵਿਆਹ ਹੋ ਕੇ ਡਿਵੋਰਸ ਹੋ ਕੇ ਉਹਨਾਂ ਨੇ ਡੋਮੈਸਟਿਕ ਵਾਲਿਆਂ ਦਾ ਕੇਸ ਪਾ ਕੇ ਮੁੰਡੇ ਤੋਂ 45 ਲੱਖ ਰੁਪਏ ਠੱਗਿਆ ਸੀ, ਜਿਹੜੀ ਇਹਦੀ ਭੈਣ ਸ਼ਰੇਆਮ ਭਰਪੂਰ ਇੱਥੇ ਵੇਚਦੀ ਸੀ ਹਰ ਇੱਕ ਚੀਜ਼ ਦੀ।
ਤੁਸੀਂ ਬੈਕਗ੍ਰਾਉਂਡ ਕੋਈ ਚੈੱਕ ਨਹੀਂ ਕਰੀ ਉਹਦੀ, ਕੁਛ ਨਹੀਂ ਕਰਿਆ, ਸਿੱਧਾ ਹੀ ਜਾ ਕੇ ਤੁਸੀਂ ਉਹਨਾਂ ਨਾਲ ਰਿਲੇਸ਼ਨ ਬਣ ਗਏ।
ਸਰ ਮੈਨੂੰ ਇਹ ਦੱਸਦਾ ਸੀਗਾ ਕਿ ਮੈਂ ਇੱਕ ਓਨਰ ਆ, ਪਟਿਆਲੇ 'ਚ 3 ਸਾਲ ਹੋ ਗਏ ਮੈਨੂੰ ਰਹਿੰਦੇ ਨੂੰ। ਇਹਨੇ ਮੈਨੂੰ ਆਇਡੈਂਟੀਫਾਈ ਹੀ ਇੱਦਾਂ ਕੀਤਾ ਸੀ ਆਪਦੇ ਬਾਰੇ।
ਹੁਣ ਜੋ ਕਹਿ ਦੋ ਬਸ ਹੋ ਗਿਆ।
ਤੁਹਾਡੀ ਮੁਲਾਕਾਤ ਕਿਵੇਂ ਹੋਈ?
ਹਾਂਜੀ, ਮੇਰੀ ਸਰ ਇੰਟਰਨੈਟ ਦੇ ਥਰੂ ਇੰਸਟਾਗ੍ਰਾਮ ਤੋਂ ਮਿਲੀ ਆ ਮੈਨੂੰ।
ਤੁਸੀਂ ਕੰਮ ਕੀ ਕਰਦੇ ਹੋ?
ਮੈਂ ਵੈਸੇ ਐਜ਼ ਏ ਸੁਪਰਵਾਈਜ਼ਰ ਹਾਂ।
ਉਹ ਕੀ ਕਰਦਾ?
ਹਾਂਜੀ, ਅਤੇ ਉਹ ਕੁਛ ਨਹੀਂ ਸੀਗਾ, ਮੈਨੂੰ ਇਹੀ ਦੱਸਿਆ ਸੀ, ਮੈਨੂੰ ਵੀਡੀਓਜ਼ ਫੋਟੋਜ਼ ਭੇਜਦਾ ਹੁੰਦਾ ਸੀ ਕਿ ਮੈਂ ਗੱਡੀ 'ਤੇ ਇੱਧਰ ਜਾ ਰਿਹਾ, ਉੱਧਰ ਜਾ ਰਿਹਾ ਵਾਂ, ਮੈਂ ਓਨਰ ਹੈਗਾ ਵਾਂ। ਤੁਸੀਂ ਵੀ ਸਰ ਉਹਦੀ ਫੋਟੋ ਦੇਖੋਗੇ, ਜਮਾਂ ਨਹੀਂ ਜੱਜ ਕਰ ਸਕਦੇ ਕਿ ਉਹ ਮੁੰਡਾ ਇੱਕ ਨੰਬਰ ਦਾ ਨਸ਼ੇੜੀ ਆ।
ਨਹੀਂ, ਕਿਸ ਚੀਜ਼ ਦੇ ਓਨਰ?
ਕਹਿੰਦਾ ਮੈਂ
ਤੁਸੀਂ ਕਿਸ ਚੀਜ਼ ਦੇ ਓਨਰ?
ਸਾਹਮਣੇ ਦੇਖ ਕੇ,
ਤਾਂ ਸਰ, ਹਾਂਜੀ, ਮੈਂ ਕੋਸਮੈਟਿਕ ਲਾਈਨ 'ਚ ਓਨਰ ਹਾਂ, ਉਹ ਸੋਰੀ ਸੁਪਰਵਾਈਜ਼ਰ ਹਾਂ, ਜਿੱਦਾਂ ਫੇਸਿਸ ਕੈਨੇਡਾ ਬ੍ਰੈਂਡ ਹੁੰਦਾ, ਲੈਕਮੀ ਦਾ ਬ੍ਰੈਂਡ ਹੁੰਦਾ, ਮੈਬਲੀਨ ਦਾ
ਮਾਡਲਿੰਗ ਬਾਰੇ।
ਨਹੀਂ, ਹਸਬੈਂਡ ਕੀ ਕਹਿੰਦਾ ਸੀ, ਕਿਸ ਕੀ ਕੰਮ ਕਰਦਾ ਸੀ?
ਕੋਸਮੋਲਾਈਜ਼ਰ। ਉਹ ਕਹਿੰਦਾ ਓਨਰ ਆ ਮੈਂ, ਮਤਲਬ ਜਿਸ ਤਰ੍ਹਾਂ ਇੱਥੇ ਹੁੰਦੇ ਆ ਸੈਂਟਰ 'ਚ ਹੁੰਦੇ ਆ।
ਸਾਹਮਣੇ ਦੇਖ ਕੇ, ਕੋਈ ਨਹੀਂ, ਸਾਹਮਣੇ ਦੇਖ ਕੇ।
ਸਾਹਮਣੇ ਦੇਖ ਕੇ ਜੀ।
ਹਾਂ, ਸੈਂਟਰ 'ਚ ਆਪਾਂ ਹੁੰਦੇ ਆ, ਉੱਦਾਂ ਮੈਂ ਮਤਲਬ ਉੱਥੇ ਬੈਠਦਾ ਵਾਂ, ਮੈਂ ਸਾਰੀ ਡੀਲਿੰਗ ਕਰਦਾ ਵਾਂ, ਜਿੱਦਾਂ ਵੀ ਪੇਮੈਂਟ ਆਉਂਦੀ ਆ ਉਹਨਾਂ ਨੂੰ ਮੈਂ ਰਿਸੀਵਿੰਗ ਕਰਦਾ ਵਾਂ ਇਸ ਲਈ। ਪਰ ਜਦ ਇਹ ਮੈਨੂੰ ਫਸਟ ਟਾਈਮ ਮਿਲਿਆ, ਮੈਨੂੰ ਥੋੜ੍ਹਾ ਜਿਹਾ ਡਾਊਟ ਹੋਇਆ ਕਿ ਇਹਦੇ ਕੋਲ ਮਤਲਬ ਏਡੇ ਵੱਡੇ ਘਰ ਦਾ ਹੋਣ ਦੇ ਬਾਵਜੂਦ ਵੀ ਉਸ ਕੋਲ ਇੱਕ ਸੈਮਸੰਗ ਦਾ ਫੋਨ ਆ ਛੋਟਾ, ਹੈ ਨਾ। ਉਹਨੂੰ ਤਿੰਨ ਚਾਰ ਬੰਦੇ ਛੱਡਣ ਆਏ ਨੇ, ਮੈਂ ਇਹਨੂੰ ਮਨਾ ਕਰਤਾ। ਇਹ ਮੇਰੇ ਪਿੱਛੇ ਪਿਆ ਰਿਹਾ, ਨਹੀਂ ਤੂੰ ਇੱਕ ਵਾਰ ਆ, ਮੈਂ ਆਪਦੇ ਫੈਮਿਲੀ ਨਾਲ ਗੱਲ ਕੀਤੀ ਹੋਈ ਆ। 27 ਤਰੀਕ ਨੂੰ ਇਹਨੇ ਮੈਨੂੰ ਕੁਛ ਨਹੀਂ ਦੱਸਿਆ। ਇਹਨੇ 3 ਦਿਨ ਮੈਨੂੰ ਹੋਟਲ 'ਚ ਬਿਠਾ ਕੇ ਰੱਖਿਆ। ਫਿਰ ਉਸ ਦਿਨ 28 ਤਰੀਕ ਨੂੰ ਜਦ ਇਹਨੇ ਮੇਰੇ ਨਾਲ ਵਿਆਹ ਕਰਾਉਣਾ ਸੀ, ਠੀਕ ਹੈ, ਕਹਿੰਦਾ ਮੈਨੂੰ ਇੰਨੇ ਪੈਸੇ ਦੇ ਦੇ, ਠੀਕ ਹੈ, ਮੈਂ ਮਤਲਬ ਆਪਦੇ ਘਰਦਿਆਂ ਨਾਲ ਗੱਲ ਕਰਕੇ ਤੇਰੇ ਨਾਲ।
ਜਿਹੜਾ ਵਿਆਹ ਹੋਇਆ ਉਹਦੇ ਵਿੱਚ ਕੌਣ ਸ਼ਾਮਲ ਹੋਏ ਸੀ?
ਹਾਂਜੀ।
ਤੁਹਾਡੇ ਫੈਮਿਲੀ ਚੋਂ ਹੋਇਆ ਸੀ, ਉਹਦੀ ਫੈਮਿਲੀ ਚੋਂ ਕੋਈ ਆਇਆ ਕੋਈ?
ਨਹੀਂ, ਉਹਦੇ 'ਚ ਸਰ ਇਹਦਾ ਦੋਸਤ ਸੀ ਰਾਣਾ, ਇਹਦਾ ਕਲਾਸਮੇਟ, ਠੀਕ ਹੈ। ਪਹਿਲੇ ਉਹਨੇ 28 ਨੂੰ ਵਿਆਹ ਕਰਾਉਣਾ ਸੀ।
ਤੁਹਾਡੇ
ਮੇਰੇ ਫੈਮਿਲੀ 'ਚ ਕੋਈ ਨਹੀਂ ਸੀ ਸਰ ਹਜੇ। ਮੈਂ ਦੱਸ ਮਤਲਬ ਕਿ ਹਜੇ ਮੈਂ ਵਿਆਹ ਹੀ ਨਹੀਂ ਕਰਾਉਣਾ ਚਾਹੁੰਦੀ ਸੀ। ਇਹਨੇ ਮੈਨੂੰ ਪ੍ਰੈਸ਼ਰਾਈਜ਼ ਹੀ ਇੰਨਾ ਕਰਤਾ।
ਤੁਸੀਂ ਚਾਹੇ ਜਾ ਕੇ ਚੈੱਕ ਵੀ ਕਰ ਸਕਦੇ ਆ, 3 ਦਿਨ ਦੇ ਅੰਦਰ ਹੀ।
FIR ਹੋ ਗਈ ਤੁਹਾਡੀ?
ਹਾਂਜੀ ਸਰ, FIR ਹੋ ਗਈ।
ਪ੍ਰੈਸ਼ਰਾਈਜ਼ ਕਿਸ ਤਰੀਕੇ ਦਾ ਕਰਤਾ? ਜੇ ਤੁਹਾਡਾ ਨਹੀਂ ਡਿਸੀਜਨ ਸੀਗਾ, ਫਿਰ ਪ੍ਰੈਸ਼ਰਾਈਜ਼ ਕੀਤਾ?
ਮਤਲਬ ਕਿ ਹਾਂਜੀ। ਮਤਲਬ ਮੈਨੂੰ ਕਹਿੰਦਾ ਸੀ ਕਿ ਮੈਂ ਵਿਆਹ ਹੀ ਕਰਾਉਣਾ, ਮੈਂ ਤੇਰੇ ਨਾਲ ਮਤਲਬ ਰਹਿ ਨਹੀਂ ਸਕਦਾ। ਮੈਂ ਆਪਦੇ ਘਰੇ ਵੀ, ਇਹਨੇ ਘਰੇ ਵੀ ਉਸ ਟਾਈਮ ਮੇਰੀ ਗੱਲ ਕਰਵਾਈ ਆ ਮਦਰ ਨਾਲ। ਉਹ ਕਹਿੰਦੇ ਕਿ ਤੂੰ ਮਹੀਨਾ 2 ਮਹੀਨੇ ਖੜ੍ਹ ਜਾ, ਆਪਾਂ ਕੋਈ ਗੱਲ ਨਹੀਂ, ਕੁੜੀ ਦੇ ਘਰਦਿਆਂ ਨਾਲ ਗੱਲ ਕਰਕੇ। ਕਹਿੰਦਾ ਨਹੀਂ, ਤੂੰ ਮਤਲਬ ਇਸ ਲਾਈਨ 'ਚ ਹੈਗੀ ਆ, ਤੈਨੂੰ ਕੱਲ੍ਹ ਨੂੰ ਕੋਈ ਹੋਰ ਮਿਲ ਜੂਗਾ, ਤੂੰ ਮੈਨੂੰ ਛੱਡ ਦੇਂਗੀ, ਮੈਂ ਤੈਨੂੰ ਛੱਡ ਨਹੀਂ ਸਕਦਾ, ਚਾਹੇ ਤੂੰ ਇੱਕ ਸਾਲ ਬਾਅਦ ਮੇਰੇ ਨਾਲ ਰਹਿਣਾ ਸਟਾਰਟ ਕਰ ਦੇ।
ਪਰਿਵਾਰ ਨਾਲ ਗੱਲ ਕੀਤੀ ਆਪਣੇ?
ਹਾਂਜੀ ਸਰ, ਮੈਂ ਕੀਤੀ ਸੀ। ਮੇਰੀ ਫੈਮਿਲੀ ਵਾਲੇ ਕਹਿੰਦੇ ਕਿ ਅਸੀਂ ਚੰਡੀਗੜ੍ਹ ਦੇ ਮੁੰਡੇ ਨਾਲ ਵਿਆਹ ਨਹੀਂ ਕਰਨਾ, ਉਹ ਪਤਾ ਨਹੀਂ ਨਸ਼ੇ ਨਾ ਕਰਦਾ ਹੋਵੇ, ਇੱਦਾਂ ਨਾ ਕਰਦਾ ਹੋਵੇ। ਮੈਨੂੰ ਇਹ ਸੀ ਕਿਉਂਕਿ ਮੇਰੇ ਸਾਹਮਣੇ ਹਜੇ ਤੱਕ ਇਹਨੇ ਲਾਇਆ ਨਹੀਂ ਸੀਗਾ। ਆਫਟਰ ਮੈਰਿਜ ਹੀ ਮੈਨੂੰ ਸਭ ਕੁਝ ਪਤਾ ਲੱਗਾ ਕਿ ਇਹ ਬੰਦਾ ਨਸ਼ੇੜੀ ਸੀ ਜਾਂ ਕੁਝ ਵੀ ਸੀ।
ਕੱਲ੍ਹ ਨੂੰ ਕਹੇ ਆ ਕੇ ਮੈਂ ਵਿਆਹ ਕਰਾਉਣਾ, ਤਿਆਰ ਹੋ ਤੁਸੀਂ?
ਵਿਆਹ ਤਾਂ ਸਰ ਮੇਰਾ ਹੋਇਆ ਹੋਇਆ ਇਹਦੇ ਨਾਲ,
ਤੇ ਹੁਣ ਫਿਰ ਕੀ ਤੁਸੀਂ ਕੰਪਲੇਂਟ ਕੀਤੀ ਆ, ਕੀ ਕਹਿੰਦੀ ਆ ਪੁਲਿਸ ਇਸ ਮਾਮਲੇ ਨੂੰ ਲੈ ਕੇ?
ਲਾਵਾਂ ਨੇ।
FIR ਦਰਜ ਹੋ ਗਈ ਕੀ?
ਸਰ, ਕੁਛ ਕੋਈ ਕਾਰਵਾਈ ਨਹੀਂ ਹੋ ਰਹੀ, ਬਿਲਕੁਲ ਨਹੀਂ ਹੋ ਰਹੀ। ਮੈਨੂੰ ਹਰ ਇੱਕ ਪਾਸੋਂ ਪੁਲਿਸ ਨੇ ਬਲੋਕ ਕਰ ਦਿੱਤਾ ਵਾ, ਮੇਰੀ ਗੱਲ ਨਹੀਂ ਸੁਣਦੇ ਪਏ। ਮੈਂ ਹਰ ਕਿਤੇ ਜਾ ਜਾ ਆਈ ਹਾਂ, ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ ਬਿਲਕੁਲ ਵੀ।
ਤੁਹਾਨੂੰ ਪੁਲਿਸ ਸਟੇਸ਼ਨ ਜਾਂਦੇ ਹੋ, ਕਹਿੰਦੇ ਘੰਟਾ ਦੋ ਦੋ ਘੰਟੇ ਬਿਠਾਈ ਰੱਖਦੇ
ਸਰ, 2-2 ਘੰਟੇ ਕੀ, ਮੈਨੂੰ 12-12 ਵਜੇ ਤੱਕ ਮੇਰੇ ਬਿਆਨ ਲਿਖੇ ਗਏ ਨੇ, 7-8 ਵਜੇ ਤੱਕ ਬਿਆਨ ਲਿਖੇ ਗਏ ਨੇ, 10-10 ਵਜੇ ਤੱਕ ਮੈਨੂੰ ਬਿਠਾਇਆ ਗਿਆ ਵਾ ਤੁਸੀਂ। ਹਾਂਜੀ, ਫਿਰ ਮੈਨੂੰ ਘਰ ਭੇਜ ਕੇ ਮੈਨੂੰ ਫਿਰ ਬੁਲਾਉਂਦੇ ਸੀ 11 ਵਜੇ, ਫਿਰ ਮੈਂ 12-1 ਵਜੇ ਘਰ ਜਾਂਦੀ ਸੀਗੀ, ਠੀਕ ਹੈ। ਬਟ ਇਹਨਾਂ ਨੇ ਮੇਰਾ ਹਜੇ ਤੱਕ ਕੁਛ ਵੀ ਨਹੀਂ ਕੀਤਾ ਹੈਗਾ। ਮੈਨੂੰ 22 ਦਿਨ ਹੋ ਗਏ, ਤੁਸੀਂ ਰਿਕਾਰਡ ਚੈੱਕ ਕਰਵਾ ਸਕਦੇ ਆ ਸਾਰੇ ਥਾਣੇ ਵਾਲਿਆਂ ਦਾ। ਮੈਂ 10 ਵਜੇ ਤੋਂ ਲੈ ਕੇ ਰਾਤ ਦੇ 10 ਵਜੇ ਤੱਕ ਉੱਥੇ ਬੈਠੀ ਰਹਿੰਦੀ ਹਾਂ, ਪਰ ਮੇਰਾ ਕੋਈ ਸੁਣਦਾ ਨਹੀਂ ਹੈਗਾ। ਮੈਡਮ ਕੋਈ ਗੱਲ ਨਹੀਂ, ਹੁਣ ਦੇਖਦੇ ਹਾਂ, ਹੁਣ ਆਉਂਦੇ ਆ, ਇੱਦਾਂ ਆਉਂਦੇ ਆ, ਠੀਕ ਹੈ। ਇਹਨਾਂ ਪਹਿਲੇ ਐਕਚੁਅਲੀ ਇਹ 3-4 ਦਿਨ ਲਈ ਆਪ ਹੀ ਕਿਤੇ ਭੱਜ ਗਿਆ। ਮੈਂ ਪੁਲਿਸ 'ਤੇ ਮਿਸਿੰਗ ਦੀ ਕੰਪਲੇਨ ਦਿੱਤੀ ਸੀਗੀ ਕਿ ਉਹ ਸਰ ਮੈਨੂੰ ਨਹੀਂ ਪਤਾ ਕਿਤੇ ਓਵਰਡੋਜ਼ ਹੋ ਗਏ ਨਾ ਡਿੱਗ ਗਿਆ ਹੋਵੇ ਕੁਛ ਨਾ। ਇਹਨਾਂ ਨੇ ਮੈਨੂੰ 4-5 ਦਿਨਾਂ 'ਚ ਲੱਭ ਕੇ ਦੇ ਦਿੱਤਾ। ਬਾਅਦ 'ਚ ਜਦੋਂ ਉਹਨਾਂ ਨੂੰ ਮੈਂ ਆ ਕੇ ਦੱਸਿਆ ਕਿ ਸਰ ਇਹ ਮੈਨੂੰ ਮਾਰਦਾ ਕੁੱਟਦਾ ਪਿਆ, ਇਹਨੂੰ ਫਿਜ਼ੀਕਲ ਹਰੈਸ਼ ਕਰਦਾ ਪਿਆ, ਉਹਨਾਂ ਨੇ ਇਸ ਗੱਲ ਨੂੰ ਵੀ ਜ਼ਰੂਰੀ ਨਹੀਂ ਸਮਝਿਆ। ਉਹਨਾਂ ਨੇ ਇਹਨੂੰ ਮੇਰੇ ਨਾਲ ਤੋਰਤਾ, ਠੀਕ ਹੈ ਜੀ। ਉਸ ਤੋਂ ਬਾਅਦ ਜਦੋਂ ਮੈਂ ਸਭ ਕੁਛ ਇਹਨਾਂ ਨੂੰ ਮੈਂ ਦੱਸਿਆ ਕਿ ਮੈਂ MLR ਕਰਵਾਈ SHO ਜਾ ਕੇ, ਮੇਰੇ ਬੋਡੀ 'ਤੇ ਮਾਰਕਸ ਪਏ ਹੋਏ ਨੇ, ਸਭ ਕੁਛ ਪਏ ਹੋਏ ਨੇ, ਸਾਰਿਆਂ ਨੂੰ ਮੈਂ ਲੇਡੀਜ਼ ਕਾਂਸਟੇਬਲ ਨੂੰ ਦਿਖਾਏ ਵੀ ਆ, ਪਰ ਇਹ ਐਕਸ਼ਨ ਨਹੀਂ ਲੈ ਰਹੇ ਸਰ, ਜਿਹੜਾ ਅੱਜ ਮੈਨੂੰ ਤੁਹਾਡਾ ਸਹਾਰਾ ਲੈਣਾ ਪੈ ਰਿਹਾ।
ਠੀਕ ਹੈ, ਠੀਕ।